ਲॉ एंड ऑर्डर ਦੇਖੋ ਲਾਅ ਐਂਡ ਆਰਡਰ ਗੈਂਗਸਟਰਿਜ਼ਮ ਤਾਂ ਬਹੁਤ ਬੜਿਆ ਹੋਇਆ ਹੈ ਗੈਂਗਸਟਰਿਜ਼ਮ ਨੂੰ ਤਾਂ ਆਪਾਂ ਨੂੰ ਬਿਲਕੁਲ ਸਿੱਧਾ ਕਰਨਾ ਪਊ ਮੈਂ ਤਾਂ ਕਰਤਾ ਸੀ ਸਿੱਧਾ ਦੱਸੋ ਕਿਹੜੇ ਗੈਂਗਸਟਰ ਸੀ ਮੇਰੇ ਟਾਈਮ ਚ ਤਤਾਈ ਤਾਂ ਛਡੋ ਹੁਣ ਤਾਂ ਆਪਾਂ ਹੁਣ ਆਪਾਂ ਦੋ ਦੋਹਾਂ ਦਾ ਕੁਝ ਹੁਣ ਤੋਂ ਹੀ ਸ਼ੁਰੂ ਕੰਮ ਹੈ ਸਾਡਾ ਤਾਂ ਔਰ ਉਹ ਦੋ ਤਾਂ ਹੀ ਤਾਂ ਭੱਜ ਜਾਣਾ ਕੰਮ ਸਭ ਕੁਝ ਅਸੀਂ ਦਬ ਕੇ ਲੜਾਂਗੇ ਔਰ ਜਿੱਤਾਂਗੇ ਅਸੀਂ ਉਹ ਗਵਰਨਮੈਂਟ ਬਣਾਵਾਂਗੇ ਪੰਜਾਬ ਦੀ ਕੀ ਪਤਾ ਹੈ ਜਿਸ ਤਰੀਕੇ ਨਾਲ ਮਾਹੌਲ ਬਣ ਰਿਹਾ ਹੈ ਜਿਸ ਤਰੀਕੇ ਨਾਲ ਲੋਕ ਅੱਜ ਆ ਰਹੇ ਨੇ ਪਾਰਟੀ ਜੁੜਨੇ ਨੇ ਸਾਧਨ ਨੂੰ ਕਿਤੇ ਦੀ ਲੋੜ ਲੋੜ ਵੀ ਨਾ ਪਵੇ ਆਪਣੇ ਆਪ ਹੀ ਅਸੀਂ ਲੜ ਸਕਦੇ ਹਾਂ ਅੱਜ ਅਸੀਂ ਆਏ ਆ ਫਰੀਦਕੋਟ ਵਾਸਤੇ ਲੇਕਿਨ ਮੈਨੂੰ ਡਾਕਟਰ ਸਾਹਿਬ ਦਾ ਟੈਲੀਫੋਨ ਗਿਆ ਸੀ ਕਿ ਰਸਤੇ 'ਚ ਜਾਂਦੇ ਜਾਂਦੇ ਤੁਸੀਂ ਸਾਨੂੰ ਰੁੱਕ ਕੇ ਮਿਲ ਕੇ ਜਾਣਾ ਤਾਂ ਮੈਂ ਰੁਕਿਆ ਔਰੇ ਔਰ ਉਹਨਾਂ ਨੂੰ ਖੁਸ਼ੀ ਹੋਈ ਹੈ ਪਹਿਲੀ ਵਾਰ ਬੜੀ ਦੇਰ ਤੋਂ ਬਾਅਦ ਮੈਂ ਬਾਹਰ ਆਇਆ ਕਿਉਂਕਿ ਮੇਰਾ ਇੱਕ ਮੈਡੀਕਲ ਪ੍ਰੋਬਲਮ ਸੀ ਮੇਰੀ ਰੀਡ ਦੀ ਹੱਡੀ ਮੈਂ ਦੱਸ ਹੀ ਦਿੰਨਾ ਤੁਹਾਨੂੰ ਉਹਦੇ 'ਚ ਪੁਰਾਣੇ ਫੌਜ ਦੇ ਸਮੇਂ ਤੋਂ 60 ਵਜੇ ਸੀ ਉੱਥੇ ਆਪਰੇਸ਼ਨ ਕਰਨੀ ਪਈ ਉਹਦੇ 2-3 ਸਾਲ ਲੱਗੇ ਨੇ ਉਹਨੂੰ ਸੈਟਡ ਹੋਣ ਨੂੰ ਹੁਣ ਚੜ੍ਹਦੀ ਕਲਾ ਚ ਹੈ ਔਰ ਹੁਣ ਅਸੀਂ ਨਿਕਲੇ ਹੋਏ ਆ ਮੈਦਾਨ 'ਚ ਔਰ ਮੈਦਾਨ ਫਤਿਹ ਕਰਕੇ ਹੀ ਛੱਡਾਂਗੇ ਆਪਾਂ ਤੇ ਇਹ ਸਾਡਾ ਹੁਣ ਮਕਸਦ ਹੈ ਔਰ ਪਾਰਟੀ ਪੂਰੀ ਤਰ੍ਹਾਂ ਤੇ ਲੱਗੀ ਹੋਈ ਹੈ ਸਾਰੇ ਪੰਜਾਬ ચૂંટણી ਤਰਨਤਾਰ ਇਲੈਕਸ਼ਨਾਂ ਹੋ ਰਹੀਆਂ ਨੇ ਔਰ ਵਾਇਗਰੂ ਦੀ ਕਿਰਪਾ ਨਾਲ ਸਾਡੀ ਫਤਿਹ ਉੱਥੇ ਵੀ ਹੋਣੀ ਹੈ ਹੁਣ ਤੁਸੀਂ ਦੱਸੋ ਕੁਝ ਕਿ ਸਰਪੰਚ ਪਿਛਲੇ ਪੀੜੇ ਹਾਂਜੀ ਜੀਜੀ ਚੈਨਲ ਦੇ ਉੱਪਰ ਕੋਈ ਇੰਟਰਵਿਊ ਦਿੱਤਾ ਸੀਗਾ ਪਿਛਲੇ ਨੇ ਤੁਸੀਂ ਕਹਿ ਦਿੱ ਗਾ ਕਿ ਹੁਣ 2027 ਦਾ ਗਾਜ਼ ਕੈਪਟਨ ਅਮਰਿੰਦਰ ਸਿੰਘ ਫਿਰ ਪੰਜਾਬ ਦੀ ਕਰੇਂਗੇ ਨਹੀਂ ਮੈਂ ਕੁਛ ਨਹੀਂ ਕਿਹਾ ਕਿ ਮੈਂ ਕਰੂੰਗਾ ਮੈਂ ਨਾ ਕਿਹਾ ਸੀ ਕਿ ਪਾਰਟੀ ਵਾਸਤੇ ਦਬ ਕੇ ਅਸੀਂ ਮਦਦ ਕਰਾਂਗੇ ਔਰ ਹੁਣ 2027 ਤਾਂ ਛੱਡੋ ਹੁਣ ਤਾਂ ਆਪਾਂ ਹੁਣ ਆਪਾਂ 2000 ਕੁਝ ਹੁਣ ਤੋਂ ਹੀ ਸ਼ੁਰੂ ਕਰ ਮੈਂ ਸਾਡਾ ਤਾਂ ਔਰ ਉਹ ਤੋਂ ਤਾਂ ਹੀ ਤਾਂ ਪੱਖ ਜਾਣੇ ਕੰਮ ਸਭ ਕੁਝ ਅਸੀਂ ਦਬ ਕੇ ਲੜਾਂਗੇ ਔਰ ਜਿੱਤਾਂਗੇ ਅਸੀਂ ਉਹ ਗਵਰਨਮੈਂਟ ਬਣਾਵਾਂਗੇ ਪੰਜਾਬ ਦੇ ਵਿੱਚ ਬੀਜੇਪੀ ਦਾ ਕਾਲਜਾਂ ਦਾ ਸਮਝੌਤਾ ਹੋ ਸਕਦਾ ਨਹੀਂ ਕੋਈ ਚੱਲ ਰਹੀ ਹੈ ਗੱਲਬਾਤ ਦੇਖੋ ਪਹਿਲਾਂ ਤਾਂ ਉਹ ਸਮਝੌਤੇ ਤਾਂ ਹੁੰਦੇ ਨੇ ਬਾਅਦ ਚ ਔਰ ਉਹ ਕਰਦੀ ਹੈ ਸਾਡੀ ਨੈਸ਼ਨਲ ਬੋਡੀ ਆਪਣੇ ਸੈਂਟਰਲ ਸਟੇਟ ਵਾਲਿਆਂ ਨਾਲ ਗੱਲਬਾਤ ਕਰਕੇ ਲੇਕਿਨ ਕੀ ਪਤਾ ਹੈ ਜਿਸ ਤਰੀਕੇ ਨਾਲ ਮਾਹੌਲ ਬਣ ਰਿਹਾ ਹੈ ਜਿਸ ਤਰੀਕੇ ਨਾਲ ਲੋਕ ਅਜ ਆ ਰਹੇ ਨੇ ਪਾਰਟੀ ਜੁੜਨੇ ਨੇ ਸਾਧ ਸੰ ਨੂੰ ਕਿਤੇ ਲੋੜ ਵੀ ਨਾ ਪਵੇ ਆਪਣੇ ਆਪ ਹੀ ਅਸੀਂ ਲੜ ਸਕੀ ਸਰ ਸਭ ਇਹ ਜੀਪਲੇ ਤਰਨਤਾਰਨ ਕਿਉਂ ਲਾਗੂ ਕੀਤੀ ਗਈ ਜੀ ਆਪਾਂ ਕੋਈ ਜੀ ਤਰਨਤਾਰਨ ਦੇ ਵਿੱਚ ਜੀਣ ਨਹੀਂ ਤੁਨਾ ਸੀ ਪਰ ਭਾਰਖੜ ਉਹ ਅੱਛਾ ਕੋ ਸੋਕਨ ਸਰਕਾਰੀ ਦੇ ਅੰਦਰ ਜੋ ਮੈਨੂੰ ਪਤਾ ਲੱਗ ਰਿਹਾ ਮੈਂ ਤਾਂ ਗਿਆ ਨਹੀਂ ਹਾਲੇ ਤਰਨਤਾਰਨ ਮੈਂ ਜਾਊਂਗਾ ਹੁਣ ਅਖੀਰ ਦਾ ਮੇਰਾ ਕੱਲ ਕੁਝ ਦਿਨ ਰਹਿ ਗਏ ਲੇਕਿਨ ਜੋ ਪਤਾ ਲੱਗ ਰਿਹਾ ਕਿ ਬੜੀ ਅੱਛੀ ਲੜਾਈ ਹੈ ਕੱਲ ਮੇਰੀ ਗੱਲ ਹੋਈ ਸੀ ਕਿਸੇ ਵੱਡੇ ਸਾਡੇ ਸਾਥੀ ਨਾਲ ਉੱਥੇ ਉਹ ਦੱਸਿਆ ਸੀ ਉਹ ਬੜੀ ਕੌਨਫੀਡੈਂਟ ਨੇ ਕਿ ਸਾਡੀ ਪੋਜੀਸ਼ਨ ਬੜੀ ਪੋਜ਼ਿਟਿਵ ਹੈ ਕਰਤਾਰ ਦਿਸਟ੍ਰਿਕਟੋਂ ਕਰ ਰਹਾ ਹੂੰ ਗਾਂਧੀ ਜੀ ਇੱਕ ਸਟੇਟਮੈਂਟ ਆਈ ਹੈ ਮੋਦੀ ਜੀ ਬਾਰੇ ਕਿ ਉਹ ਚੋਣਾਂਾਂ ਦੇ ਦੌਰਾਨ ਸਮੇਂ ਵਸਤੇ ਇਹਨੂੰ ਤੇ ਡਾਂਸ ਵੀ ਕਰ ਸਕਦੇ ਕਿ ਇਹ ਟਿੱਪਣੀਆਂ ਕੀ ਕਰ ਸਕਦੇ ਨੇ ਡਾਂਸ ਵੀ ਕਰ ਸਕਦੇ ਕੋਣ ਕਰ ਸਕਦੇ ਮੋਦੀ ਮੋਦੀ ਜੀ ਬਾਰੇ ਇੱਕ ਰਾਉਲ ਗਾਂਧੀ ਨੇ ਇਹ ਟਿੱਪਣੀ ਦਿੱਤੀ ਪਤਾ ਨਹੀਂ ਰਾਉਲ ਜੀ ਕੀ ਬੋਲੀ ਜਾਂਦੇ ਨੇ ਡਾਂਸ ਕੋਣ ਕਰਦਾ ਹੈ ਕੋਈ ਤੁਹਾਡਾ ਕੁਝ ਦੇਖਿਆ ਕਦੇ ਮੋਦੀ ਜੀ ਨੂੰ ਡਾਂਸ ਕਰਦੇ ਉਹ ਤਾਂ ਟਰੰਪ ਕਰਦਾ ਹੈ ਟਰੰਪ ਤਾਂ ਦੇਖਿਆ ਹੋਣਾ ਤੁਸੀਂ ਉਹ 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 ਪਤਾ ਨਹੀਂ ਕਿਹੜੇ ਮੁਲਕ ਚ ਗਿਆ ਸੀ ਔਰ ਉਥੇ ਡਾਂਸ ਕਰ ਡਾਂਸ ਕਰ ਰਿਹਾ ਸੀਗਾ ਤੁਸੀਂ ਜਾ ਇਹਨਾਂ ਨੂੰ ਪਤਾ ਹੈ ਪਿੱਛੇ ਬੈਠੇ ਖੜੇ ਨੇ ਇਹ ਤਾਂ ਹੁਣ ਇਹ ਇਹ ਛੋਟੀਆਂ ਗੱਲਾਂ ਨਹੀਂ ਕਰਨ ਵਾਣੀਆਂ ਗੱਲ ਇਹ ਸਮਝਣ ਵਾਲੀ ਇਹ ਹੈ ਇੱਕ ਗਵਰਨਮੈਂਟ ਨੇ ਜਿਹੜੀ ਆਪਣੀ ਪ੍ਰਾਪਤੀ ਕੀਤੀ ਹੈ ਹਿੰਦੁਸਤਾਨ ਵਾਸਤੇ ਬਹੁਤ ਮੁਲਕ ਬਾਹਲੇ ਮੁਲਕਾਂ ਚ ਐਂਡ ਹਿੰਦੁਸਤਾਨ ਇਟ ਇਜ਼ ਦਿ ਮੋਦੀ ਗਵਰਨਮੈਂਟ ਅੱਜ ਮੋਦੀ ਸਾਹਿਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਵਿਚਿਆ ਹੋਇਆ ਹੈ ਜਿੱਥੇ ਜਾਂਦੇ ਨੇ ਉਹਨਾਂ ਨੂੰ ਪੂਰੀ ਉਹਨਾਂ ਨੂੰ ਸਪੋਰਟ ਦੱਬ ਕੇ ਮਿਲਦੀ ਹੈ ਲੋਕਾਂ ਦੀ ਅ ਦਿਲ ਖੋਲ ਕੇ ਲੋਕ ਆਉਂਦੇ ਨੇ ਉੱਥੇ ਤੁਸੀਂ ਦੇਖਿਆ ਨਹੀਂ ਅਮਰੀਕਾ ਮੋਦੀ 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 ਜਿਹੜੇ ਇੱਥੇ ਨਾਰੇ ਬਜਰੇ ਸੀ ਉੱਥੇ ਔਰ ਜਿੱਥੇ ਤਾਂ ਹਿੰਦੁਸਤਾਨ ਦਾ ਕੰਮ ਹੈ ਇਕਨੋਮੀ ਜਿਸ ਤਰੀਕੇ ਨਾਲ ਸਾਡੀ ਵੱਧ ਰਹੀ ਹੈ ਹੁਣ ਅਸੀਂ ਪਹਿਲਾਂ ਡਿਫੈਂਸ ਪ੍ਰੋਕਿਊਰਮੈਂਟ ਕਰਦੇ ਸੀ ਹੁਣ ਡਿਫੈਂਸ ਡਿਫੈਂਸ ਐਕਸਪੋਰਟ ਕਰ ਰਹੇ ਆਪਾਂ ਇੰਡਸਟਰੀ ਆ ਰਹੀ ਹੈ ਦੱਬ ਕੇ ਕਾਲੀ ਪੇਪਰ ਸائن ਕੀਤੇ ਨੇ ਹੁਣ ਕਮਰਸ਼ੀਅਲ 에ਰਲਾਈਨਰਸ ਵੀ ਬਸੇ ਬਣਾਉਣ ਲੱਗੇ ਤੋਂ ਸਾਡਾ ਹਿੰਦੁਸਤਾਨ ਅੰਡਰ ਦਿਸ ਗਵਰਨਮੈਂਟ ਅੰਡਰ ਦ ਮੋਦੀ ਗਵਰਨਮੈਂਟ ਬਹੁਤ ਡਿਵੈਲਪਮੈਂਟ ਤੇ ਰਾਹ ਤੇ ਤੁਰਿਆ ਹੋਇਆ ਹੈ ਔਰ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਸਮੇਂ ਆਏਗਾ ਅੱਜ ਅਸੀਂ ਇਹਨੂੰ ਸਮਝਦੇ ਹਾਂ ਜੋ ਅੱਜ ਇਕਨੋਮਿਸਟਸ ਨੇ ਕਿ ਇੰਡੀਆ ਇਜ਼ ਨੰਬਰ 4th ਗਰੋਇੰਗ ਇਕਨੋਮੀ ਇਨ ਦ ਵਰਲਡ ਔਰ ਚਾਈਨਾ ਤੋਂ ਵੀ ਅਸੀਂ ਅੱਗੇ ਨਿਕਲ ਗਏ ਸਾਡਾ ਜੀਡੀਪੀ ਚਾਈਨਾ ਤੋਂ ਅੱਗੇ ਹੈ ਸੋ ਚਾਈਨਾ ਸਾਹ ਤੋਂ ਬਹੁਤ ਅੱਗੇ ਹੁੰਦਾ ਸੀ ਹੁਣ ਅਸੀਂ ਨੰਬਰ 3 ਤੇ ਆ ਗਏ ਹਾਂ ਔਰ ਅਸੀਂ ਸਮੇਂ ਆਊਗਾ ਸ਼ਾਇਦ ਨੰਬਰ 1 ਤੇ ਪਹੁੰਚ ਜਾਈਏ ਅਗਰ ਇਸੇ ਤਰੀਕੇ ਨਾਲ ਗਵਰਨਮੈਂਟ ਚੱਲੇ ਔਰ ਇਹ ਚੱਲੇਗੀ 댓 ਮੀਨਸ ਹਿੰਦੁਸਤਾਨ ਦੇ ਲਈ ਬੀਜੇਪੀ ਦੀ ਗਵਰਨਮੈਂਟ ਰਹਿਣੀ ਚਾਹੀਦੀ ਹੈ ਤਾਂ ਜਾ ਕੇ ਥੋੜੀ ਡਿਵੈਲਪਮੈਂਟ ਹੋਏਗੀ ਆਦਰਵਾਇਜ਼ ਆਪਾਂ ਸਾਰੀ ਗਵਰਨਮੈਂਟ ਦੇਖਣੀ ਹੈ ਕੀ ਉਹਨਾਂ ਨੇ ਪ੍ਰਾਪਤੀ ਕੀਤੀ ਹੈ ਕਟਨ ਸਾਹਿਬ ਤਰਮਤਲ ਜਿਹੜਾ ਬਾਈ ਇਲੈਕਸ਼ਨ ਹੋ ਰਹੇ ਨੇ ਪੰਤਕ ਸੀਟ ਨੇ ਭਾਈ ਆਪਣੇ ਫਾਸਿੰਗ ਖਾਲਸਾ ਵੱਲੋਂ ਵੀ ਉਮੀਦਵਾਰ ਅੱਰਨਾ ਕਿੰਨੇ ਕਿ ਟਫ ਫਾਈਟ ਸਮਝਦੇ ਹੋ ਕਿੰਨੀ ਕਿੰਨਾ ਕੁ ਦੇਖੋ ਮੈਂ ਗਿਆ ਨਹੀਂ ਕਿ ਮੈਂ ਤੁਹਾਨੂੰ ਪਰਸਨਲ ਥਿਊਜ਼ ਦੇਵਾਂ ਉਹਨਾਂ ਨੂੰ ਮੇਰੇ ਤਾਂ ਕੱਲ ਇੱਕ ਮੀਟਿੰਗ ਉਹਨਾਂ ਦੇ ਜਿਹੜੇ ਮੁਖੀ ਸੀ ਉੱਥੇ ਸਾਡੇ ਪਾਰਟੀ ਦੇ ਉਹਨਾਂ ਨਾਲ ਗੱਲ ਹੋਈ ਸੀ ਔਰ ਉਹ ਉਹ ਬੜੇ ਕੌਨਫੀਡੈਂਟ ਨੇ ਲੇਕਿਨ ਮੈਂ ਕਹਿ ਨਹੀਂ ਸਕਦਾ ਜਦ ਮੈਂ ਜਾਊਂਗਾ ਇੱਕ ਦੋ ਦਿਨਾਂ ਦੇ ਵਿੱਚ ਉਦੋਂ ਫਿਰ ਮੈਂ ਤੁਹਾਨੂੰ ਆਪਣੀ ਰਾਏ ਦੇ ਸਕੂ ਕੈਪਟਨ ਸਾਹਿਬ ਰਾਜਾਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਇਹ ਕਿ ਫੁੱਟਕਾ ਸਾਹਿਬ ਚੱਕ ਕੇ ਕੀ ਨਾਲ ਸਾਡੀ ਹੈ ਕਾਂਗਰਸ ਦਾ ਬੇੜਾ ਕਰ ਰਹੇ ਦੇਖੋ ਇਹ ਗੱਲ ਕਹਿਣ ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ ਇਹ ਮੇਰਾ ਖਿਆਲ ਮੈਂ ਤਾਂ 100 ਵਾਰ ਤਾਂ ਮੈਂ ਸੁਣ ਲਿਆ ਇਹਨਾਂ ਦੇ ਬੋਲਦੇ ਹੋਏ ਹੋਇਆ ਕੀ ਸੀ ਮੈਂ ਗਿਆ ਸੀਗਾ ਉਥੇ ਬਠਿੰਡੇ ਦੇ ਵਿੱਚ ਬਠਿੰਡੇ ਵਿੱਚ ਔਰ ਉਥੇ ਦਮਦਮਾ ਸਾਹਿਬ ਨੇੜੇ ਹੀ ਸੀ ਤਾਂ ਮੈਂ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸੌਖਾ ਨੇ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ ਉਹ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੇ ਇਨ ਛਤੀਸਗੜ ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ ਹੈੱਡ ਆਫ ਦੀ ਐਂਟੀ ਐਂਟੀ ਡਰੱਗ ਇਸਟੈਬਲਿਸ਼ਮੈਂਟ ਮੈਂ ਜਿਹੜੀ ਬਣਾਈ ਸੀ ਉਹ ਕੜਾ ਕੀਤਾ ਔਰ ਉਹਦੇ ਵਿੱਚ 1 ਲੱਖ ਦੇ ਕਰੀਬ ਬੰਦੇ ਫੜੇ ਗਏ ਸੇ ਇਸ ਨਸ਼ਾ ਦੇ ਵਿੱਚ ਸਮਾ ਮੇਰੇ ਜੇਲ ਮਿਨਿਸਟਰ ਨੇ ਔਰ ਜੇਲ ਮੈਕਮੇ ਨੇ ਮੈਨੂੰ ਕਿਹਾ ਸਾਡੇ ਕੋਲ ਜੇਲਾ ਜਗ੍ਹਾ ਨਹੀਂ ਰਹੀ ਤਾਂ ਮੈਂ ਉਹਨਾਂ ਨੂੰ ਕਿਹਾ ਸੀ ਜਿਹੇ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁੱਟ ਦਿਓ ਇਹ ਨਹੀਂ ਛੱਡਨੇ ਨਸ਼ੇ ਵਾਲਿਆਂ ਨੂੰ ਸੋ ਇਹ ਬੰਦਾ ਅੱਛਾ ਉਹਦੇ ਤੁਸੀਂ ਫੇਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਸਿੱਧ ਦੀ ਹੋ ਰਹੀ ਹੈ ਵਿਕਰਮ ਮਜੀਠੇ ਦੀ ਸੌਰੀ ਹਰਪ੍ਰੀਤ ਸਿੱਧੂ ਮੈਂ ਕਹ ਰਿਹਾ ਵਿਕਰਮ ਮਜੀਠੇ ਦੀ ਉਹ ਤੁਸੀਂ ਬੰਦਲ الافافه ਦੇ ਵਿੱਚ ਸਾਡੇ ਸਾਹਮਣੇ ਰੱਖੋ اور ਉਹ ਉਹਨਾਂ ਨੇ ਜਾ ਕੇ ਇੱਕ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ। ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤਮਾਨ ਹੈ ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ? ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ, ਸੀਲਡ ਕਵਰ ਦੇ ਵਿੱਚ ਹਾਈ ਕੋਰਟ ਪਈ ਹੈ। ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ। ਇਹ ਕੌਣ ਹੁੰਦਾ ਚੀਫ ਮਿੰਿਸਟਰ ਕਰਨੂ ਕਿ ਦੁਬਾਰਾ ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੇਪੀਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ ਇਹ ਨਹੀਂ ਹੋ ਸਕਦੀਆਂ ਦਿਸ ਇਜ਼ ਨਾਟ ਪੋਸੀਬਲ ਦੈਟ ਇਜ਼ ਵਾਈ ਮੈਂ ਕੇਸੀ ਮਜੀਠਨ ਮਜੀਠਾ ਮੇਰਾ ਕੋਈ ਮਿਸਟਰ ਮਜੀਠਾ ਮੇਰਾ ਕੋਈ ਇਹ ਜੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ ਫੈਕਟ ਇਜ਼ ਸਿੰਪਲ ਕਿ ਇੱਕ ਕਾਨੂੰਨ ਹੈ ਇਸ ਮੁਲਕ 'ਚ ਔਰ ਉਸ ਕਾਨੂੰਨ ਦੇ ਮੁਤਾਬਿਕ ਸਾਨੂੰ ਚੱਲਣਾ ਪਊ ਚਾਹੇ ਇੱਕ ਵਾਰ ਯੂ ਹੈਵ ਗਾਟ ਅ ਕਲੋਜ਼ਡ ਆਨ ਵੀ ਲੋ ਹਾਈ ਕੋਰਟ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ ਉਸ ਤੋਂ ਬਾਅਦ ਹਾਈ ਕੋਰਟ ਡਿਸੀਜਨ ਦੇਵੇ ਚੀਫ ਮਿਨਿਸਟਰ ਕੌਣ ਹੁੰਦਾ ਹੈ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਉਂਗਾ ਉਹਨੂੰ ਫੜ ਕੇ ਅੰਦਰ ਕਰ ਦੋ ਜੇਲ੍ਹ 'ਚ ਇਹ ਗਲਤ ਬਾਤ ਹੈ ਜਿਹੜਾ ਗੱਲ ਆ ਰਿਹਾ ਜੀ ਰਾਜਵਗੜੀ ਦਾ ਇੱਕ ਬਿਆਨ ਆ ਰਿਹਾ ਕਹਦਾ ਵੀ ਜਦੋਂ ਮੇਰੀ ਸਾਡੀ ਸਰਕਾਰ ਬਣਦੀ ਹੈ ਤਾਂ ਗੈਂਗਸਟਰ ਵਾਰ ਖਤਮ ਕੀਤਾ ਜਾਊਗਾ ਕੀ ਹੋਗਾ ਗੈਂਗਸਟਰ ਵਾਰ ਖਤਮ ਕੀਤਾ ਜਾਊਗਾ ਪਹਿਲਾਂ ਤੋਂ ਆਪਣੀ ਆਪਣੇ ਵਾਲੀ ਝਾਕ ਕੇ ਥੋੜਾ ਬੋਤਾ ਮੈਂ ਹੋਰ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਬਲਿੰਗ ਨੂੰ ਪੁੱਛੋ ਆਪਣੀਆਂ ਆਪਣੀਆਂ ਜਿਹੜੀਆਂ ਕਰਤੂਤਾਸੀਆਂ ਉਹ ਉਹ ਹੀ ਦੱਸੇ ਪਹਿਲਾਂ ਸਾਹਮਣੇ ਇਹ ਦੇਖਾਂਗੇ ਗੰਗ ਗੰਗੋਣੇ ਸਿੱਸੀ ਪੰਜਾਬ ਦੇ ਸੀਐਮ ਰਹੇ ਹੋ ਤੇ ਨਸ਼ਾ ਖਤਮ ਹੋ ਸਕਦਾ ਲੱਗ ਰਿਹਾ ਕਿ ਕੋਈ ਕਾਰਨ ਨੇ ਦੋ ਇਸ਼ੂਜ਼ ਨੇ ਇਸ ਜਦੋਂ ਤੋਂ ਮੈਂ ਬਣਿਆ ਚੀਫ ਮਿੰਿਸਟਰ 2002 ਚ ਪਹਿਲਾ ਕੀ ਹੁੰਦਾ ਸੀ ਲੋਕ ਆਉਂਦੇ ਸੇ ਤਾਰਾਂ ਦੇ ਥੱਲੇੋਂ ਫਿਰ ਨਦੀ ਟੱਪ ਕੇ ਫਿਰ ਡਰੋਨ ਆਣ ਲੱਗੇ ਸਿਰਫ ਨਦੀ ਨੂੰ ਇਹ ਨਦੀ ਹੈ ਨਦੀ ਨੂੰ ਟੱਪ ਕੇ ਬਸ ਇਨਾ ਫਿਰ 7 ਕਿਲੋਮੀਟਰ ਫਿਰ 7 ਕਿਲੋਮੀਟਰ ਸਾਨੂੰ ਬੀਐਸਐਫ ਨੂੰ ਦੇਣੀ ਪਈ ਕਿ ਤੁਸੀਂ ਪੈਟਰੋਲਿੰਗ 7 ਕਿਲੋਮੀਟਰ ਤੱਕ ਕਰੋ ਇਸ ਕੰਮ ਨੂੰ ਰੋਕੋ ਫਿਰ ਇਹ ਚੱਲੇ ਗਿਆ ਸੀ ਡਰੋਨ ਚਲੇ ਗਏ ਸੇ 40 ਕਿਲੋਮੀਟਰ ਤੇ ਫਿਰ ਅਸੀਂ ਚਾਲੂਮੀਟਰ 40 ਕਿਲੋਮੀਟਰ ਕਿਹਾ ਤੁਸੀਂ ਉੱਥੇ ਤਾਂ ਹੀ ਪੜਤਾਲ ਕਰੋ ਹੁਣ ਤਾਂ ਡਰੋਨ ਮੁਲਕ ਟੱਪ ਜਾਂਦੇ ਨੇ ਤਾਂ ਹੁਣ ਹੁਣ ਅੱਜ ਕੱਲ ਕੱਲ ਮੇਰਾ ਕਹਿਲ ਹੈ 35 ਕਿਲੋ ਕਿਲੋਗ੍ਰਾਮ ਹੈਰੋਇਨ ਪੰਜਾਬ ਪੁਲਿਸ ਨੇ ਪਕੜੀ ਹੈ ਨਾਉ ਥਿਸ ਇਜ਼ ਵੇਅਰ ਇਜ਼ ਇਟ ਕਮਿੰਗ ਫਰੋਮ ਉਥੋਂ ਆ ਰਿਹਾ ਪਾਕਿਸਤਾਨ ਤੋਂ ਪਾਕਿਸਤਾਨ ਦਾ ਇੱਕ ਮਕਸਦ ਹੈ ਕਿ ਪੰਜਾਬ ਦੀ ਜਨਤਾ ਨੂੰ ਔਰ ਖਾਸ ਕਰਕੇ ਨੌਜਵਾਨਾਂ ਨੂੰ ਖਤਮ ਕਰੋ ਜਿੰਨੇ ਖਤਮ ਹੋਣਗੇ ਉਹਨਾ ਉਹਨਾਂ ਦੀ ਤਾਕਤ ਵੱਧਦੀ ਹੈ ਇਸ ਬਾਰਡਰ ਏਰੀਆ ਤੇ ਅਸੀਂ ਕਹਿੰਦੇ ਪੰਜਾਬ ਦੀ ਗੱਲ ਕਰੀਏ ਲਾਅ ਐਂਡ ਆਰਡਰ ਦੀ ਤੇ ਕਿਵੇਂ ਤੁਸੀਂ ਦੇਖਦੇ ਹੋ ਕਿਉਂਕਿ ਤੁਹਾਡੀ ਵੀ ਸਰਕਾਰ ਰਹੀ ਹੈ ਕਿ ਤੁਸੀਂ ਵੀ ਸਹਿਮ ਰਹੀ ਹੋ ਉਹ ਵੀ ਲਾਅ ਐਂਡ ਆਰਡਰ ਸੀਗਾ ਤੇ ਹੁਣ ਵੀ ਲਾਅ ਐਂਡ ਆਰਡਰ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਲਾਅ ਐਂਡ ਆਰਡਰ ਤੋਂ ਸਾਰੀ ਲਾਅ ਐਂਡ ਆਰਡਰ ਦੇਖੋ ਲਾਅ ਐਂਡ ਆਰਡਰ ਗੈਂਗਸਟਰイズਮ ਤਾਂ ਬਹੁਤ ਵੱਡਿਆ ਹੋਇਆ ਹੈ ਗੈਂਗਸਟਰイズਮ ਨੂੰ ਤਾਂ ਆਪਾਂ ਨੂੰ ਬਿਲਕੁਲ ਸਿੱਧਾ ਕਰਨਾ ਪਊ ਮੈਂ ਤਾਂ ਕਰਤਾ ਸੀ ਸਿੱਧਾ ਦੱਸੋ ਕਿਹੜੇ ਗੈਂਗਸਟਰ ਸੀ ਮੇਰੇ ਟਾਈਮ 'ਚ ਜਿਹੜੇ ਸੇ ਫੜ ਕੇ ਅੰਦਰ ਕਰਤੇ ਸੇ ਕਿਤੇ ਕਿਤੇ ਅਗਰ ਪੁਲਿਸ ਨਾਲ ਮੁਕਾਬਲਾ ਕਰਦੇ ਸੀ ਪੁਲਿਸ ਥੋਕ ਦਿੰਦੀ ਸੀ ਉਹਨਾਂ ਨੂੰ ਇਹ ਤਾਂ ਹੁੰਦਾ ਸੀ ਹੁਣ ਤਾਂ ਸਾਰੇ ਕਿਤੇ ਗੈਂਗਸਟਰੀ ਗੈਂਗਸਟਰੀ ਘੁੰਮ ਰਹੇ ਨੇ ਤੁਸੀਂ ਆਪਣੇ ਲਫ਼ਜ਼ਾਂ ਦੀ ਕਿ ਨਵਜੋਤ ਸਿੰਘ ਸਿੱਧੂ ਦਾ ਨਾਮ ਲਿੱਤਾ ਜੀ ਹੁਣੇ ਪਾਰਟੀ ਦਾ ਕਹਿਣਾ ਹੈ ਕਿ ਨਵਜੋਤ ਸਿੰਘ ਸਿੱਧੂ ਕਰਕੇ ਤੁਸੀਂ ਗਏ ਹੋ ਕਿ ਵਿਕਾਸ ਨੂੰ ਦੇਖਦੇ ਹੋਏ ਬੀਜੇਪੀ ਚ ਗਏ ਮੈਂ ਜੀ ਨਵਜੋਤ ਸਿੰਘ ਕਿਦੋਂ ਕਰਕੇ ਉਹ ਕੌਣ ਹੁੰਦਾ ਹੈ ਨਵਜੋਤ ਸਿੰਘ ਸਿੱਧੂ ਦਾ ਕੀ ਕੰਮ ਹੈ ਦੱਸੋ ਨਵਜੋਤ ਸਿੰਘ ਸਿੱਧੂ ਮੇਰਾ ਮਨਿਸਟਰ ਸੀ ਉਹਦੇ ਤਿੰਨ ਪੋਰਟਫੋਲੀਓ ਸੀ ਇੱਕ ਸੀਗਾ ਕਲਚਰ ਇੱਕ ਸਪੋਰਟਸ ਔਰ ਇੱਕ ਹੋਰ ਸੀ ਪੋਰਟਫੋਲੀਓ 7 ਮਹੀਨੇ ਤੱਕ ਕੋਈ ਫਾਈਲਾਂ ਨਹੀਂ ਪਾਸ ਹੋਈਆਂ ਮੈਨੂੰ ਮੇਰੇ ਚੀਫ ਸਕੱਟਰੀ ਨੇ ਕਿਹਾ ਕਿ ਸੈਕਟਰੀ ਕੰਪਲੇਨਟ ਕਰ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੀ ਫਾਈਲਾਂ ਨਹੀਂ ਕਲੀਅਰ ਕਰ ਰਿਹਾ ਮੈਂ ਉਹਨੂੰ ਬੁਲਾ ਕੇ ਕਿਹਾ ਕਿ ਤੂੰ ਫਾਈਲਾਂ ਨਹੀਂ ਕਰ ਰਿਹਾ ਉਹ ਜੀ ਮੇਰੇ ਕੰਮ ਹੋ ਗਿਆ ਸੀ ਇੰਦਰ ਹੋ ਗਿਆ ਸੀ ਉਧਰ ਹੋ ਗਿਆ ਸੀ ਮੈਂ ਕਰਕੇ ਹੁਣ ਭੇਜਦਾ ਫਿਰ ਮੈਂ ਉਹਨੂੰ ਕਿਹਾ ਤੂੰ ਐ ਕਰ ਡੇਲੀ ਤੇਰਾ ਬਿਆਨ ਹੁੰਦਾ ਹੈ ਕਿ ਪੰਜਾਬ ਦਾ ਪਾਵਰ ਸਿਚੁਏਸ਼ਨ ਬੜਾ ਮਾੜਾ ਹੈ ਤੋ ਮੈਂ ਕੀ ਕਰ ਤੈਨੂੰ ਪਾਵਰ ਸਿਚੁਏਸ਼ਨ ਮੈਨੂੰ ਵੀ ਉਹਦੇ ਦੁੱਖ ਹੈ ਤੈਨੂੰ ਵੀ ਦੁੱਖ ਹੈ ਸਾਰੇ ਪੰਜਾਬ ਨੂੰ ਜਨਤਾ ਨੂੰ ਦੁੱਖ ਹੈ ਤੂੰ ਐ ਕਰ ਤੂੰ ਪੋਰਟਫੋਲੀਓ ਰੱਖ ਲੈ ਪਾਵਰ ਦੀ ਬਾਕੀ ਮੈਂ ਕਿਸੇ ਹੋਰ ਨੂੰ ਦੇ ਦੇਣਾ ਔਰ ਉਹਦੇ ਤੇ ਪੂਰਾ ਜੋਰ ਲਾ ਸੰਭਾਲਿਆ ਵੀ ਨਹੀਂ ਉਹਨੇ ਪੋਰਟਫੋਲੀਓ ਪਹਿਲਾਂ ਅਸਤੀਫਾ ਦਿੱਤਾ ਦੈਟ ਇਜ਼ ਵਾਟ ਬੋਟ ਵਾਸ ਨਵਜੋਤ ਸਿੰਧੂ ਜੀ ਕਹਿੰਦੇ ਜੀ ਫੀਮ ਦੀ ਖੇਤੀ ਹੋਣੀ ਚਾਹੀਦੀ ਆ ਤਾਂ ਜਿਹੜਾ ਚਿੱਟੇ ਅਰਗਾ ਨਸ਼ਾ ਜਿਹੜਾ ਖਤਮ ਹੋ ਜਾਊ ਤੁਹਾਨੂੰ ਲੱਗਦਾ ਵੀ ਇਹ ਚੀਜ਼ ਨਾਲ ਹੋ ਸਕਦਾ ਹੁਣ ਥੋੜਾ ਕਿਹਾ ਪੰਜਾਬ ਕੋਲ ਆਈ ਰਹਿ ਗਿਆ ਕਿ ਫੀਮ ਦੀ ਖੇਤੀ ਆਪਾਂ ਕਰੀ ਹੈ ਜੱਟ ਸਾਹਿਬ ਲਾਸਟ ਕੁਐਸਚਨ ਜੀ ਜੱਟ ਸਾਹਿਬ ਯੁੱਧ ਨਸ਼ਾ ਵਿਰੋਧ ਪੰਜਾਬ ਸਰਕਾਰ ਦਾ ਮੁਹਿੰਮ ਚੱਲ ਰਹੀ ਹੈ ਲੱਗਦਾ ਕਿ ਹਰੇਕ ਪਾਰਟੀ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਸਾਥ ਦੇਣਾ ਚਾਹੀਦਾ ਨਸ਼ੇ ਖਤਮ ਕਰਨ ਵਾਸਤੇ ਕੀ ਚੀਜ਼ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਮੈਂ ਕਹਿੰਦੇ ਹਰੇ ਯੁੱਧ ਨਸ਼ਾ ਵਿਰੁੱਧ ਇੱਕ ਮਿੰਟ ਸਾਰੀ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਆ ਨਸ਼ਾ ਤਸਕਰਾਂ ਦੀ ਬਿਲਡਿੰਗ ਜਿਹੜੀਆਂ ਨੇ ਢਾਈਆਂ ਜਾਰੀ ਨੇ ਅਬੈਧ ਰੂਪਾਂ ਦੇ ਜਿਹੜੀਆਂ ਕੀਤੀਆਂ ਨੇ ਲੱਗਦਾ ਕਿ ਹਰੇਕ ਪਾਰਟੀ ਨੂੰ ਇੱਕ ਲੈਵਲ ਤੇ ਇਕੱਠੇ ਹੋ ਕੇ ਜਿਹੜਾ ਇਹ ਇਸ਼ੂ ਜਿਹੜਾ ਹੈ ਇਹ ਨਸ਼ਿਆਂ ਦਾ ਔਰ ਬੱਚਿਆਂ ਖਰਾਬ ਕਰਨ ਦਾ ਸਾਨੂੰ ਪਾਰਟੀ ਦੇ ਉਸ ਉੱਠ ਕੇ ਕਰਨਾ ਪਊਗਾ ਸਾਰਿਆਂ ਨੂੰ ਰਲ ਕੇ ਕਰਨਾ ਪਊ ਖਤਮ ਮੈਂ ਸ਼ੁਰੂਆਤ ਕੀਤੀ ਸੀ ਉਦੋਂ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਕਿ 1 ਲੱਖ ਬੰਦਾ ਅਸੀਂ ਫੜਿਆ ਸੀ ਹੰਦਰ ਦੇ ਐਸਆਈਟੀ ਜਿਹੜੀ ਹਰਪ੍ਰੀਤ ਸਿੱਧੂ ਦੀ ਅਸੀਂ ਬਣਾਈ ਸੀ ਔਰ ਉਸ ਤੋਂ ਬਾਅਦ ਇੱਕ ਜਨਾ ਮੈਨੂੰ ਨਹੀਂ ਪਤਾ ਇਹਨਾਂ ਦੇ ਹੁਣ ਕਿੰਨੇ ਆંકੜੇ ਨੇ ਜਾਂ ਕੀ ਕਰ ਰਹੇ ਨੇ ਲੇਕਿਨ ਇਹ ਸਾਡੀ ਨਵੀਂ ਪੀੜੀ ਨੂੰ ਖਰਾਬ ਕਰਨ ਦਾ ਇੱਕ ਇੱਕ ਟੰਗ ਹੈ ਪਾਕਿਸਤਾਨ ਦਾ ਉਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਦਾ ਸਾਹਮਣਾ ਕਰਨਾ ਪਊ